ਮੈਂ ਆਹੀ ਬਾਰ-ਬਾਰ ਬੇਨਤੀ ਕਰੀ ਜਾਂਦਾ, ਪਹਿਲੀ ਤਾਂ ਜ਼ਿੰਮੇਵਾਰੀ ਬਣਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਵੀ ਆਹ ਕੋਝਾ ਖੇਡ ਨਾ ਕਰਵਾਉਣ। ਆ ਜੋ ਕੁਝ ਹੋ ਰਿਹਾ ਹੈ, ਭਗਵੰਤ ਮਾਨ ਜੀ ਦੇ ਆਪ ਦੇ ਹਲਕੇ 'ਚ ਹੋ ਰਿਹਾ। ਸਭ ਤੋਂ ਪਹਿਲਾਂ ਦੇਖਣ ਵਾਲੀ ਗੱਲ ਆ ਹੈ, ਬਰਨਾਲਾ ਦੇ ਅੰਦਰ ਹੋ ਰਿਹਾ ਸਭ, ਜਿਹੜਾ ਉਹਨਾਂ ਦੀ ਕਰਮ ਭੂਮੀ, ਜਿੱਥੋਂ ਉਹਨਾਂ ਨੂੰ ਦੋ ਵਾਰੀ ਐਮਪੀ ਬਣਾ ਕੇ ਭੇਜਿਆ ਗਿਆ, ਉਹ ਸੰਗਰੂਰ ਕਨਸਟੀਚੁਐਂਸੀ ਦੇ ਅੰਦਰ, ਉਹਨਾਂ ਦੇ ਹਾਰਟ ਆਫ ਸੰਗਰੂਰ ਕਨਸਟੀਚੁਐਂਸੀ ਦੇ ਉਹਦੇ ਵਿੱਚ ਆ ਇਸ ਕਿਸਮ ਦੀ ਘਟਨਾ ਵਾਪਰੀ ਹੈ। ਬੜੇ ਗੰਭੀਰ ਇਹਦੇ ਇੰਪਲੀਕੇਸ਼ਨਸ ਹੈਗੇ। ਕਿਸਾਨ ਤੇ ਵਪਾਰੀ ਦੇ ਵਿੱਚ ਇੱਕ ਜਿਹੜਾ ਇਹਨਾਂ ਨੇ ਦੋ ਫਾੜ ਕਰਨ ਦਾ ਕੰਮ ਚਾਲੂ ਕੀਤਾ ਹੈ, ਕੋਝਾ ਖੇਡ ਖੇਡਿਆ ਜਾ ਰਿਹਾ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ। ਆਹ ਉਹੀ ਧਰਤੀ ਹੈ ਜਿੱਥੇ ਕੋਲੈਪਸ ਆਫ ਲੀਡਰਸ਼ਿਪ ਦੀ ਵਜ੍ਹਾ ਦੇ ਨਾਲ 3 ਮਹੀਨਿਆਂ ਦੇ ਅੰਦਰ ਅੰਦਰ, ਜਦੋਂ 93 ਐਮਐਲਏ ਜਿਤਾ ਕੇ ਭੇਜੇ ਹੋਣ, 3 ਮਹੀਨਿਆਂ ਦੇ ਅੰਦਰ ਅੰਦਰ ਲੋਕਾਂ ਨੇ ਲੀਡਰਸ਼ਿਪ ਦਾ ਦਿਵਾਲਾ ਨਿਕਲਦੇ ਦੇਖ ਲਿਆ ਤੇ ਉਸ ਕਰਕੇ ਫਰਿੰਜ ਐਲੀਮੈਂਟਸ ਨਿਕਲ ਕੇ ਆਈ ਸਾਹਮਣੇ। ਹਾਲਾਤ ਦਰਬਦਰ ਵਿਗੜਤੇ ਚਲੇ ਗਏ। ਅਜਨਾਲਾ ਦੇ ਅੰਦਰ ਪੁਲਿਸ ਚੌਕੀ ਦਾ ਕੇਸ ਕੋਈ ਲੋਕ ਭੁੱਲੇ ਨਹੀਂ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਫਿਰੌਤੀਆਂ, ਲੁੱਟ ਖੋਹਾਂ, ਮਰਡਰ, ਸਾਰੇ ਦੇ ਸਾਰੇ ਘਟਨਾਵਾਂ, ਡਰੱਗਸ ਦਾ ਵਪਾਰ, ਦਾਰੂ ਦਾ ਧੰਦਾ, ਜੇਲ੍ਹ ਸੇਫ ਹੇਵਨ ਬਣ ਗਈਆਂ। ਆ ਦਿਨ ਪ੍ਰਤੀ ਦਿਨ ਨਿਘਾਰ ਹੁੰਦਾ ਗਿਆ ਲਾਅ ਐਂਡ ਆਰਡਰ ਦੇ ਸਿਚੁਏਸ਼ਨ ਦਾ ਪੰਜਾਬ ਦੇ ਅੰਦਰ। ਨੰਗਲ ਦਾ ਇਨਸੀਡੈਂਟ ਹੋਇਆ, ਉਹਦੇ ਵਿਕਾਸ ਪ੍ਰਭਾਕਰ ਨੂੰ ਇਸ ਕਰਕੇ ਮਾਰਿਆ ਗਿਆ, ਉਹਦੀ ਵਿਚਾਰਧਾਰਾ, ਕਿਉਂਕਿ ਉਹ ਆਰਐਸਐਸ ਦਾ ਕਾਰਜਕਰਤਾ ਸੀ, ਉਹਦੇ ਗੋਲੀ ਮਾਰੀ ਗਈ। ਆਹ ਸਾਰੇ ਮੈਂ ਇਸ ਕਰਕੇ ਗਿਣਾ ਰਿਹਾ ਵੀ ਪੰਜਾਬ ਦੇ ਇਹ ਬੜੇ ਗੰਭੀਰ ਮੁੱਦੇ ਹੈ। ਮੁੱਖ ਮੰਤਰੀ ਸਾਹਿਬ ਸਿਵਾਏ ਝੇਡਾਂ ਕਰਨ ਦੇ, ਮਜ਼ਾਕ ਕਰਨ ਦੇ, ਛੱਲੇ ਗਾਣ ਦੇ ਕੋਈ ਕੰਮ ਨਹੀਂ ਕਰ ਰਹੇ। ਉਦੋਂ ਉੱਤੇ ਆ ਜਿਹੜੀ ਕਿਸਾਨ ਜਥੇਬੰਦੀਆਂ ਹੈ, they are trying, ਉਹਨਾਂ ਦੇ ਲੀਡਰਸ਼ਿਪ ਜਿਹੜੇ ਹੈ ਉਹ they are becoming a law unto themself. ਇਸ ਤੋਂ ਪਹਿਲਾਂ ਸਰਕਾਰ ਦੀ ਕਮਜ਼ੋਰੀ, ਸਰਕਾਰ ਦਾ ਫੇਲਿਅਰ ਦੇਖ ਕੇ ਪਿੰਡਾਂ ਦੇ ਅੰਦਰ ਕਮੇਟੀਆਂ ਬਣੀਆਂ ਸੀਗੀਆਂ, ਪਿੰਡ ਕਮੇਟੀ ਬਣੀ ਸੀਗੀ, ਜਿਹੜੇ ਨਸ਼ੇ ਦੇ ਬਾਹਰ ਉਹਨਾਂ ਨੇ ਧਰਨੇ ਲਾ ਕੇ, ਡਾਂਗਾਂ ਲੈ ਕੇ ਰਾਤ ਨੂੰ ਬੈਠੇ ਰਹਿੰਦੇ ਸੀਗੇ। ਜਦੋਂ ਪਬਲਿਕ ਡਾਂਗਾਂ ਚੱਕ ਲੂਗੀ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਬੜੀ ਬਜ਼ੁਰਗ ਮਹਿਲਾਵਾਂ ਵੀ ਬੈਠਦੀਆਂ ਸੀ ਉਹ ਧਰਨੇ 'ਤੇ, ਜਿਹੜੇ ਰਾਤ ਨੂੰ ਠੀਕਰੀ ਪਹਿਰੇ ਲੱਗਦੇ ਹੁੰਦੇ ਸੀਗੇ ਪਿੰਡਾਂ ਦੇ ਅੱਗੇ, ਉਹ ਸਾਰੇ ਸਰਕਾਰ ਦੀ ਨਾਕਾਮਯਾਬੀ ਦਾ ਇੱਕ ਮੰਜ਼ਰ ਹੈ। ਉਹਦਾ ਫਾਇਦਾ ਉਠਾ ਕੇ ਕੁਝ ਲੋਕ ਕਿਸਾਨਾਂ ਨੂੰ ਭੜਕਾ ਕੇ ਉਹਨਾਂ ਦੇ ਨਾਮ ਦੇ ਉੱਤੇ ਪੰਜਾਬ ਦੇ ਅੰਦਰ ਅਫਰਾ ਤਫਰੀ ਫੈਲਾ ਰਹੇ ਆ ਸਭ। ਇਸੇ ਕਰਕੇ ਤੁਸੀਂ ਜਿਹੜਾ ਸਵਾਲ ਪੁੱਛ ਰਹੇ ਸੀ, ਮੈਂ ਬੇਨਤੀ ਕੀਤੀ ਸੀ, ਕਿਉਂਕਿ ਹੁਣ ਤਾਂ ਇਲੈਕਸ਼ਨ ਲੜ ਨਹੀਂ ਸਕਦੇ ਸਾਹਿਬ। ਕੌਣ ਕੀ ਕਹਿ ਰਿਹਾ ਕੋਈ ਮਾਇਨੇ ਨਹੀਂ, ਉਹਨਾਂ ਨੂੰ ਸ਼ਾਇਦ ਪਤਾ ਨਹੀਂ ਵੀ 14 ਤਰੀਕ ਡੇਟ ਨਿਕਲ ਗਈ, ਹੁਣ ਕੋਈ ਨਾ ਤਾਂ ਇਲੈਕਸ਼ਨ ਹੋਰ ਲੜ ਸਕਦਾ। ਮੈਂ ਤਾਂ ਆਹ ਕਿਹਾ ਸੀ ਵੀ ਤੁਹਾਨੂੰ ਜਿਹੜੀ ਪਾਰਟੀ ਚੰਗੀ ਲੱਗਦੀ ਹੈ ਉਹਦੀ ਲੜ ਫੜ ਲਓ ਤੁਸੀਂ, ਤੇ ਉਸ ਪਾਰਟੀ ਦਾ ਲੀਡਰ ਅਗਰ ਉਹ ਕਾਂਗਰਸ ਨਾਲ ਜਾਂਦੇ ਆ ਤਾਂ ਸੁਖਪਾਲ ਖਹਿਰਾ ਜੀ, ਜੇ ਉਹ ਆਮ ਆਦਮੀ ਪਾਰਟੀ ਨਾਲ ਜਾਂਦੇ ਆ ਤਾਂ ਮੀਤ ਹੇਰ ਜੀ, ਉੱਥੇ ਬਰਨਾਲੇ 'ਚ ਜਾ ਕੇ ਖੜ੍ਹ ਕੇ ਕਹਿ ਦੇਣ ਵੀ ਅਸੀਂ ਇਸ ਕੰਮ ਦੇ ਇਹਨਾਂ ਦੇ ਨਾਲ ਆ, ਕਿਸਾਨ ਜਥੇਬੰਦੀ ਦੇ, ਕਿਉਂਕਿ ਇਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ। ਉਹਦੇ ਬਾਅਦ ਦੇਖ ਲਿਓ ਉੱਥੇ ਵਾਪਰਦਾ ਕੀ ਹੈ ਸਰ। ਜ਼ਿੰਮੇਵਾਰੀ ਲੈਣੀ ਪਊਗੀ ਸਰ। ਤੁਸੀਂ ਸਿਰਫ ਤੇ ਸਿਰਫ ਲੋਕਤਾਂਤਰਿਕ ਅਧਿਕਾਰ ਮੰਗ ਰਹੇ ਹੋ, ਜ਼ਿੰਮੇਵਾਰੀ, ਕਿਉਂਕਿ ਜਦੋਂ ਰਾਜਨੀਤੀ 'ਚ ਆਓਗੇ ਜ਼ਿੰਮੇਵਾਰੀ ਵੀ ਲੈਣੀ ਪਊਗੀ। You can not have exercise authority without responsibility. ਸਰਕਾਰ ਚਲਾ ਰਹੇ ਸਭ। ਕੰਗਰੂ ਕੋਰਟ ਕਿਹਨੂੰ ਕਹਿੰਦੇ ਆ? ਆਹ ਕੰਗਰੂ ਕੋਰਟਸ ਬਣ ਗਈਆਂ ਜੀ, ਪਿੰਡ ਕਮੇਟੀ ਬਣ ਗਈ। ਇੱਕ ਉਹਨੂੰ ਮੋਟਰਸਾਈਕਲ ਨੂੰ ਫੜ ਲਿਆ ਸੀ ਜਾਂਦੇ ਨੂੰ, ਰੋਕਣ ਦੀ ਕੋਸ਼ਿਸ਼ ਕੀਤੀ, ਉਹ ਡਿੱਗਿਆ, ਉਹਦੀ ਜਾਨ ਚਲੀ ਗਈ। ਇਹ ਬੜੇ ਗੰਭੀਰ ਮੁੱਦੇ ਹੈ।